ਖਾਲਸਾ ਜੀ ਨੂੰ ਐਮਪੀ ਬਣਾਤਾ।
ਖਾਲਸਾ ਜੀ, ਸਰਬਜੀਤ ਸਿੰਘ ਦੀ ਗੱਲ?
ਸਰਬਜੀਤ ਸਿੰਘ ਖਾਲਸਾ ਜੀ। ਬਣਾਇਆ ਆਪਾਂ।
ਬਿਲਕੁਲ, ਲੋਕ ਫਤਵਾ ਸੀ ਦਿੱਤਾ ਲੋਕਾਂ।
ਲੋਕਾਂ ਨੇ ਫਤਵਾ ਦਿੱਤਾ ਉਹਨਾਂ ਦਾ। ਜਿਸ ਦਿਨ ਦੇ ਉਹ ਪੰਥ ਦੇ ਨਾਮ ਤੇ ਬਣੇ ਆ ਸਰ ਉਹ।
ਬਿਲਕੁਲ।
ਹਾਂ।
ਹਾਂ, ਬਿਲਕੁਲ।
ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਕੋਈ ਪਾਰਲੀਮੈਂਟ 'ਚ ਜਾ ਕੇ?
ਮੈਂ ਸਵਾਲ ਕੀਤਾ ਸੀ ਉਹਨਾਂ ਨੂੰ।
ਕੋਈ ਨਹੀਂ ਕੀਤਾ ਜੀ।
ਮੈਂ ਇੱਕ ਸਵਾਲ ਕੀਤਾ ਸੀ ਉਹਨਾਂ ਨੂੰ, ਇਸੇ ਜਿਹੜਾ ਤੁਹਾਡਾ ਰਾਜਾ ਵੜਿੰਗ ਜੀ ਦਾ ਬਿਆਨ ਸੀ ਨਾ, ਉਹ ਤੋਂ ਬਾਅਦ ਵਿੱਚ ਮੇਰੀ ਗੱਲ ਹੋਈ ਸੀ ਉਹਨਾਂ ਦੇ ਨਾਲ। ਉਹ ਕਹਿੰਦੇ ਕਿ ਸਾਨੂੰ ਟਾਈਮ ਨਹੀਂ ਦਿੱਤਾ ਜਾਂਦਾ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਕਹਿੰਦੇ ਕਿ ਸਾਨੂੰ ਉੱਥੇ ਟਾਈਮ ਨਹੀਂ ਦਿੱਤਾ ਜਾਂਦਾ, ਅਸੀਂ ਸਾਰਾ ਸਾਰਾ ਦਿਨ ਬੈਠ ਕੇ ਆ ਜਾਂਦੇ।
ਨਹੀਂ ਜੀ ਨਹੀਂ, ਇਹ ਇਦਾਂ this is not possible ਜੀ। ਇਹ ਕੀ ਜੇ ਫਿਰ ਇਹ ਹਰ ਇੱਕ ਮੈਂਬਰ ਨੂੰ ਮਿਲਦਾ, ਕਿਉਂ ਨਹੀਂ ਮਿਲਦਾ? ਭਗਵੰਤ ਮਾਨ ਜੀ ਆਪ ਕਹਿੰਦੇ ਸੀਗੇ ਕਿ ਸਾਨੂੰ ਬੇਸ਼ੱਕ ਕੁਝ ਸਕਿੰਟ ਹੀ ਰੱਖਦੇ ਪਏ, ਮੈਂ ਕੁਝ ਸਕਿੰਟਾਂ 'ਚ ਵੀ ਗੱਲ ਆਪਣੀ ਰੱਖ ਦਿੰਦਾ ਸੀਗਾ, ਕਿਹਾ ਸੀ ਨਾ ਉਹਨਾਂ ਨੇ।
ਬਿਲਕੁਲ ਬਿਲਕੁਲ।
ਹਾਂ, ਤੇ ਫਿਰ ਕੀ ਗੱਲ, ਇਹਨਾਂ ਨੂੰ ਸਮਾਂ ਨਹੀਂ ਮਿਲਿਆ? ਅੱਜ ਤੱਕ ਖਾਲਸਾ ਜੀ ਨੇ ਪਾਰਲੀਮੈਂਟ 'ਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀ ਨਹੀਂ ਬੁਲਾਈ।
ਰਾਜਾ ਵੜਿੰਗ ਵਾਲਾ ਬਿਆਨ ਦੁਹਰਾ ਰਹੇ ਹੋ ਤੁਸੀਂ ਤਾਂ।
ਚਲੋ ਉਹਨਾਂ ਦੇ ਕਹਿੰਦਾ ਹਾਂ ਬਿਲਕੁਲ, ਪ੍ਰਧਾਨ ਹੈ ਸਾਡਾ ਜੀ, ਔਰ ਉਹ ਸਹੀ ਗੱਲ ਹੈ, ਉਹ ਵੀ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਨੇ ਇਹਦੇ ਤੇ ਚਾਨਣਾ ਪਾਇਆ ਸੀਗਾ ਕਿ ਹਾਲੇ ਤੱਕ ਖਾਲਸਾ ਜੀ ਨੇ ਤਾਂ ਮੂੰਹ ਹੀ ਨਹੀਂ ਖੋਲਿਆ ਉੱਥੇ ਜਾ ਕੇ।
ਪ੍ਰਧਾਨ ਸਾਹਿਬ ਨਾ ਤੁਹਾਡੇ। ਪਰ ਜਦੋਂ ਟਾਈਮ ਨਹੀਂ ਦਿੱਤਾ, ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ? ਵੜਿੰਗ ਸਾਹਿਬ ਨਾਲ ਕਿਤੇ ਕਰਿਓ।
ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ।
ਕਿ ਕਹਿੰਦੇ ਕਿ ਟਾਈਮ ਨਹੀਂ ਮਿਲਦਾ।
ਮੈਂ ਨਹੀਂ।
ਕਹਿੰਦੇ ਕਿ ਪਾਰਟੀਆਂ ਨੂੰ ਟਾਈਮ ਦੇ ਦਿੱਤਾ ਜਾਂਦਾ ਵਾ, ਜਿਹਦੇ ਤਾਂ ਜਾਂਦੇ ਆ ਆਜ਼ਾਦ ਤੌਰ ਤੇ ਜਿੱਤੇ ਹੋਏ, ਉਹਨਾਂ ਨੂੰ ਮਰਜ਼ੀ ਹੋਵੇ ਟਾਈਮ ਦਿੰਦੇ ਆ। ਜੇ ਇਹ ਤਾਂ ਮਾਨ ਸਾਹਿਬ ਨੇ ਵੀ ਕਿਹਾ, ਮੈਂ ਕਈ ਇੰਟਰਵਿਊ ਕਰਦਾ ਹੁੰਦਾ ਤੇ ਉਹ ਦੱਸਦੇ ਹੁੰਦੇ ਆ ਕਿ ਮੈਂ ਸਾਰਾ ਸਾਰਾ ਦਿਨ ਕਹਿੰਦੇ ਮੇਜ਼ ਵੀ ਥਪਥਪਾਇਆ ਇਦਾਂ 7-7 ਘੰਟੇ ਮੈਂ ਖਲੋ ਕੇ ਵੀ ਕਿਹਾ ਕਿ ਮੇਰੀ ਆਵਾਜ਼ ਸੁਣ ਲਓ, ਕਹਿੰਦੇ ਟਾਈਮ ਨਹੀਂ ਦਿੱਤਾ। ਕੀ ਲੱਗਦਾ
ਮਾਨ ਸਾਹਿਬ ਨੇ ਆਪਣੇ ਮੂੰਹ ਤੋਂ ਹੀ ਕਿਹਾ ਹੋਇਆ ਕਿ ਮੈਨੂੰ ਬੇਸ਼ੱਕ ਕੁਝ ਸਕਿੰਟ ਹੀ ਮਿਲਦੇ ਸੀਗੇ, ਮੈਂ ਉਹ ਸਕਿੰਟਾਂ 'ਚ ਵੀ ਆਪਣੀ ਗੱਲ ਰੱਖ ਦਿੰਦਾ ਹਾਂਜੀ?
ਨਹੀਂ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰਦਾ। ਸਰਦਾਰ ਸਿਮਰਨਜੀਤ ਸਿੰਘ ਮਾਨ।
ਨਹੀਂ, ਸਿਮਰਨਜੀਤ ਸਿੰਘ ਮਾਨ ਦੇਖੋ ਜੀ, ਉਹਨਾਂ ਨੇ ਵੀ ਅੱਜ ਤੱਕ ਕੀ ਕੀਤਾ ਹੈਗਾ? ਐਵੇਂ ਨੌਜਵਾਨਾਂ ਨੂੰ ਭੜਕਾਣਾ ਗਲਤ ਬੰਨੇ, ਹਨਾ।